ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਦਾ ਵੀ ਆਪਣਾ ਦਿਨ ਹੈਗਾ ਬਿਲਕੁਲ ਬਿਜ਼ੀ। ਸਾਰੇ ਕੰਮ ਕਾਰ ਕਰਕੇ, ਰੋਟੀ ਪਾਣੀ ਖਾ ਕੇ, ਕੇਸੀ ਇਸ਼ਨਾਨ ਕਰਕੇ ਆਪਾਂ ਹੋ ਗਏ ਹਾਂ ਫ੍ਰੀ। ਅੱਜ ਸੀਣੇ ਆ ਜੀ ਆਪਾਂ ਨਿਸ਼ਾਨ ਸਾਹਿਬ। ਤੇ ਮੈਂ ਮਸ਼ੀਨ ਦੀ ਤਿਆਰੀ ਕਰ ਦਿੱਤੀ ਆ। ਜਿਹੜਾ ਉਦਾਸੀ ਸੰਪਰਦਾ ਕਰਕੇ ਜਿਹੜਾ ਉੱਥੇ ਸਾਡੀ ਜਗ੍ਹਾ ਤੇ ਨਿਸ਼ਾਨ ਸਾਹਿਬ ਚੜ੍ਹਦਾ, ਉਹ ਰੈੱਡ ਕਲਰ ਵਿੱਚ ਚੜ੍ਹਦਾ। ਬਾਵਾ ਕਲਰ ਵਿੱਚ ਵੀ ਚੜ੍ਹਾ ਸਕਦੇ ਆ, ਰੈੱਡ ਕਲਰ ਵਿੱਚ ਵੀ ਚੜ੍ਹਾ ਸਕਦੇ ਆ। ਤੇ ਇਹ ਰੈੱਡ ਕਲਰ ਦੇ ਆ ਇਸ ਵਾਰ ਸਾਰੇ। ਤੇ ਪੋਚਾ ਵਗੈਰਾ ਮੈਂ ਚੰਗੀ ਤਰ੍ਹਾਂ ਲਗਾ ਲਿਆ। ਇੱਥੇ ਮੈਂ ਵਿਛਾ ਦਿੱਤੀ ਹੈ ਚਾਦਰ, ਤਾਂ ਕਿ ਜਦੋਂ ਮੈਂ ਨਿਸ਼ਾਨ ਸਾਹਿਬ ਸੀਉਂਗੀ ਤੇ ਉਹ ਥੱਲੇ ਪੈਰਾਂ 'ਚ ਨਹੀਂ ਜਾਂ ਫਰਸ਼ ਨੂੰ ਨਹੀਂ ਲੱਗੂਗਾ। ਐਸੀ ਚਾਦਰ ਇਹ ਧੋਤੀ ਹੋਈ ਹੈ, ਇਹਦੇ ਉੱਪਰ ਉਹਨੂੰ ਕੀ ਕਹੀਦਾ ਰੱਖ ਦੂੰਗੀ। ਤੇ ਮੈਂ ਸਾਰੀ ਤਿਆਰੀ ਇੱਥੇ ਕਰ ਲਈ ਆ ਤੇ ਕੰਮ ਸਾਰੇ ਆਪਾਂ ਨਿਬੇੜ ਲਏ ਆ। ਪਗੀ ਨੂੰ ਵੀ ਮੈਂ ਰੋਟੀ ਖਵਾ ਕੇ, ਵਾਸ਼ਰੂਮ ਵੀ ਇਹ ਜਾ ਆਈ ਆ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਹੈੱਡ ਬਾਥ ਲੈਣ ਤੋਂ ਪਹਿਲਾਂ। ਤੇ ਇਹਨੂੰ ਮੈਂ ਇੱਥੇ ਬੰਨ੍ਹ ਦਿੱਤਾ। ਇਹਨੂੰ ਮੈਂ ਇੱਥੇ ਤਾਂ ਬੰਨ੍ਹਿਆ, ਪੱਖਾ ਚਲਾ ਦਿੱਤਾ। ਇੱਥੇ ਤਾਂ ਬੰਨ੍ਹਿਆ ਪੱਗੂ ਨੂੰ ਕਿਉਂਕਿ ਮੈਂ ਨਿਸ਼ਾਨ ਸਾਹਿਬ ਸੀਣੇ, ਫਿਰ ਬਾਰ-ਬਾਰ ਪਗੀ ਉੱਥੇ ਮੇਰੇ ਕੋਲ ਆਊ ਜਾਂ ਉੱਪਰ ਬੈਠੂ, ਫਿਰ ਸਹੀ ਨਹੀਂ। ਤੇ ਇਹ ਨਿਸ਼ਾਨ ਸਾਹਿਬ ਜਿਹੜੇ ਮਨੀ ਦਾ ਬਾਬਾ ਕੱਟ ਕੇ ਗਏ ਆ ਚਾਰ, ਤੇ ਚਾਰ ਜਿਹੜੇ ਉਹ ਪਏ ਆ ਹਜੇ। ਵੈਸੇ ਤਾਂ ਬਹੁਤ ਹੋ ਜਾਂਦੇ, ਵੈਸੇ ਤਾਂ 18 ਵੀ ਹੋ ਜਾਂਦੇ ਨਿਸ਼ਾਨ ਸਾਹਿਬ, 20 ਵੀ ਹੋ ਜਾਂਦੇ ਆ, ਪਰ ਇਸ ਵਾਰ ਥੋੜ੍ਹੇ ਹੀ ਆ। ਹੁਣ ਜੇ ਕੋਈ ਐਨ ਪੂਰੇ ਟਾਈਮ ਤੇ ਲੈ ਕੇ ਆਇਆ ਨਿਸ਼ਾਨ ਸਾਹਿਬ, ਫੇਰ ਨਹੀਂ ਅਸੀਂ ਫੜਨੇ। ਫੇਰ ਨਹੀਂ ਮੈਂ ਬਾਪੂ ਨੂੰ ਕਹਿਣਾ ਕਿਸੇ ਦਾ ਵੀ ਨਿਸ਼ਾਨ ਸਾਹਿਬ ਫੜੀਂ, ਕਿਉਂਕਿ ਮੇਰਾ ਨਿਕਲ ਜਾਂਦਾ ਫੇਰ ਕਚੂੰਬਰ। ਫੇਰ ਮੈਨੂੰ ਮੇਰੀ ਸਿਹਤ ਵੀ ਉੱਦਾਂ ਦੀ ਹੋ ਜਾਂਦੀ ਆ, ਮਤਲਬ ਕਿ ਟਾਈਮ ਲੱਗ ਜਾਂਦਾ ਨਾ ਸੀਣ ਨੂੰ। ਇਹ ਕਿਹੜਾ ਇੱਕਦਮ ਸੀ ਹੋ ਜਾਂਦੇ ਆ, 18 18, 20 20 ਇੱਕਦਮ ਸੀਣੇ ਮੁਸ਼ਕਲ ਬਹੁਤ ਆ, ਐਦਾਂ ਹੁੰਦੀ। ਹੁਣ ਇਹ ਟੋਟਲ ਜਿਹੜੇ ਅੱਠ ਆ। ਤੇ ਇਹ ਲੈ ਕੇ ਆਈ ਜੀ ਮੈਂ ਦੁਪੱਟਾ ਕਾਟਨ ਦਾ। ਮੈਂ ਕਾਟਨ ਦਾ, ਮੈਨੂੰ ਲੱਗਦਾ ਮੈਂ ਪੁੱਠਾ ਲੈ ਲਿਆ ਦੁਪੱਟਾ। ਮੈਨੂੰ ਇਸ ਦੁਪੱਟੇ ਦਾ ਰੰਗ ਹੀ ਬਹੁਤ ਸੋਹਣਾ ਲੱਗਾ ਕੱਲ੍ਹ, ਮੈਂ ਕਿਹਾ ਮੈਂ ਲੈ ਜਾਣਾ ਇਹੋ। ਇੱਕ ਮੈਂ ਆਪਣੇ ਲਈ ਲੈ ਕੇ ਆਈ, ਦੋ ਦੁਪੱਟੇ ਮੈਂ ਲੈ ਕੇ ਆਈ ਮਨੀ ਦੀ ਦਾਦੀ ਵਾਸਤੇ। ਦਿਖਾਵਾਂ ਕਿੱਦਾਂ ਦੇ ਕਲਰ ਆ, ਫੇਰ ਸੀਨੇ ਨਿਸ਼ਾਨ ਸਾਹਿਬ। ਇਹ ਵਾਲੇ ਆ ਜੀ ਦੋ ਦੁਪੱਟੇ ਮਨੀ ਦੀ ਦਾਦੀ ਲਈ ਲੈ ਕੇ ਆਈ ਮੈਂ। ਇੱਕ ਇਹ ਵਾਲਾ ਮਹਿੰਦੀ ਕਲਰ ਆ, ਇਹੋ ਮਹਿੰਦੀ ਰੰਗਾ ਮੰਮੀ ਦਾ ਮੈਂ ਪ੍ਰਿੰਟਡ ਸੂਟ ਲੈ ਕੇ ਆਈ ਸੀਗੀ, ਫਿਰ ਉਹਦੇ ਨਾਲ ਕਾਟਨ ਦੀ ਚੁੰਨੀ ਲੈ ਆਂਦੀ। ਇੱਕ ਇਹ ਫੁੱਲਾਂ ਵਾਲਾ ਵਾ, ਇਹ ਵੀ ਮਨੀ ਦੀ ਦਾਦੀ ਦਾ ਹੀ ਆ। ਤੇ ਡਾਰਕ ਜਿਹੜਾ ਮੈਂ ਆਪਣੇ ਲਈ ਲੈ ਕੇ ਆਈ ਆ। ਇਹ ਉੱਦਾਂ ਅਸੀਂ ਦੋਨੇ ਹੀ ਲੈ ਸਕਦੀ ਹਾਂ, ਬਟ ਇਹ ਲਾਈਟ ਹੋ ਜਾਂਦੇ ਆ, ਦੋ ਤਿੰਨ ਵਾਰੀ ਧੋਵੋ, ਬਾਅਦ ਵਿੱਚ ਇਹਨਾਂ ਦਾ ਕਲਰ ਜਿਹੜਾ ਉਹ ਲਾਈਟ ਹੋ ਜਾਂਦਾ। ਇਹ ਮਨੀ ਦੀ ਦਾਦੀ ਦੇ ਆ ਦੋ। ਤੇ ਇਹ ਜਿਹੜਾ ਮੈਂ ਲਿਆ ਗ੍ਰੀਨ, ਇਹ ਮੇਰਾ। ਚਲੋ ਜੀ, ਹੁਣ ਮੈਂ ਕਰ ਲਾਂ ਸਟਿਚ ਸਾਰੇ ਨਿਸ਼ਾਨ ਸਾਹਿਬ। ਸਟਿਚ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਵੀ ਅਸੀਂ ਕਿੱਦਾਂ ਸਟਿਚ ਕਰੀਦੇ ਆ।
ਤੇ ਇਹ ਜੀ ਉਹ ਵਾਲਾ ਕੰਮ ਕੁਮ ਨਿਬੇੜ ਕੇ ਤੇ ਮੈਂ ਆ ਗਈ ਆ ਗੰਗੋ ਮੰਗਾ ਵੱਲ ਧਾਰ ਕੱਢਣ। ਉਸ ਤੋਂ ਬਾਅਦ 'ਚ ਫੇਰ ਅੱਜ ਜਾਣਾ ਸ਼ਹਿਰ, ਅੱਜ ਫੇਰ ਕੰਮ ਆ, ਅੱਜ ਫੇਰ ਕੰਮ ਹੈਗਾ। ਮਨਵੀਰ ਦੇ ਲੋਵਰ ਹੈਗੇ ਆ, ਫਿੱਟ ਨਹੀਂ ਗੇ, ਮਤਲਬ ਕਿ ਚੇਂਜ ਕਰਾ ਕੇ ਲੈ ਕੇ ਆਉਣੇ। ਰੋਜ਼ ਹੀ ਕੋਈ ਨਾ ਕੋਈ ਪੰਗਾ। ਹਾਂ। ਮੈਂ ਨਾ ਲਿਪ ਕਲਰ ਲੈ ਕੇ ਆਈ ਆ ਤੇ ਇਹ ਹੈਗਾ ਪਿੰਕ ਕਲਰ ਦਾ। ਮੈਂ ਜ਼ਿਆਦਾ ਰੈੱਡ ਹੀ ਲਗਾਈ ਆ, ਪਿੰਕ ਨਹੀਂ ਕਦੀ ਲਾਈ। ਉਹ ਮੈਂ ਵੈਸੇ ਹੀ ਲਾ ਲਈ, ਮੈਂ ਕਿਹਾ ਬਾਅਦ ਚ ਮੇਰਾ ਮਤਲਬ ਕਿ ਮਨ ਨਹੀਂ ਕੀਤਾ ਮੈਂ ਚੇਂਜ ਕਰਾਂ। ਮੈਂ ਕਿਹਾ ਧਾਰ ਕੱਢ ਕੇ ਆਣ ਕੇ ਸ਼ਹਿਰ ਜਾਣ ਲੱਗੇ ਚੇਂਜ ਕਰ ਲੈਂਦੇ। ਮਨਵੀਰ ਵੀ ਕਹਿੰਦੇ ਆ, "ਮੰਮਾ, ਬਿਲਕੁਲ ਭੈੜਾ ਲਿਪ ਕਲਰ ਆ, ਕਿਸੇ ਕੰਮ ਦਾ ਨਹੀਂ।" ਮੈਂ ਕਿਹਾ ਮੈਂ ਦੇ ਹੀ ਦੇਣੀ ਆ lipstick ਉਹਨਾਂ ਨੂੰ, ਲਾਉਣੀ ਨਹੀਂ, ਲਾਉਣੀ ਨਹੀਂ, ਬਸ ਨਹੀਂ ਲਾਉਂਦੀ। ਇਹ ਦੇਖ ਲਓ ਜੀ, ਇੱਧਰ ਆ ਮੈਡਮ ਜੀ ਅੱਜ ਰੜੇ ਹੀ ਡਿੱਗਦੀ ਫਿਰੂਗੀ, ਹੈ ਨਾ ਇਹ ਰੜੇ। ਹੁਣ ਇਹਨੂੰ ਪਰਾਂ ਕਰ, ਫੇਰ ਮੈਂ ਲੰਘੂੰਗੀ। ਉਹ ਆਇਆ ਸੀ ਕਮੈਂਟ ਸਿਸਟਰ ਦਾ, ਕਹਿੰਦੀ ਸਾਡੀ ਬੱਚੀ ਏਡੀ ਕੁ ਆ, 11 ਕੁ ਮਹੀਨਿਆਂ ਦੀ, ਉਹ ਵੀ ਬਹੁਤ ਏਦਾਂ ਆਡੇ ਲੈਂਦੀ ਆ। ਇਹਨਾਂ ਦੀ ਜਿੱਦਾਂ ਆਦਤ ਹੀ ਹੁੰਦੀ ਏਦਾਂ, ਹਨਾ। ਲੇਕਿਨ ਫੇਰ ਮੇਰੇ ਵੱਲ ਨੂੰ ਆਉਣਾ। ਬਹੁਤ ਵਧੀਆ, ਬਹੁਤ ਵਧੀਆ। ਬੁਰਸ਼ ਕਰਦੀ ਹਟੀ ਉਦਾਂ ਵੀ ਉਹ। ਹਾਏ, ਅੱਜ ਸੁਸਤੀ ਜਿਹੀ ਆ, ਅਜੀਬ ਜਿਹਾ ਬਸ ਨਾ, ਜਿਹਨੂੰ ਕਹਿ ਦੋ। ਮਨੀ, ਅੰਬ ਕਿਤੇ ਕਿਤੇ ਹੀ ਰਹਿ ਗਏ ਇਹਨਾਂ ਨੂੰ ਲੱਗੇ, ਹਨਾ। ਆਹ ਦੇਖਿਓ ਅੰਬ ਲਟਕਦੇ। ਮੇਰਾ ਅੱਜ ਟਾਈਮ ਹੀ ਨਹੀਂ, ਮੈਂ ਭਿੰਡੀਆਂ ਦੀ ਸਬਜ਼ੀ ਨਹੀਂ ਤੇ ਅੰਬਾਂ ਦੀ ਪਿਊਰੀ ਪਾ ਕੇ ਬਣਾਉਣੀ ਸੀ। ਆਹ ਦੇਖਿਓ, ਬਹੁਤ ਟੇਸਟੀ ਬਣਦੀ ਹੁੰਦੀ ਉਹ ਸਬਜ਼ੀ। ਇੱਕ ਕਿਤੇ ਕਿਤੇ ਹੀ ਰਹਿ ਗਏ ਅੰਬ। ਤੇ ਮੇਰੇ ਵੱਲ ਦੇਖਦੀ ਤਾਂ ਵੀ ਰੜੇ ਹੀ ਤਿਲਕੀ ਜਾਊਗੀ ਉਦਾਂ ਹੀ, ਹਨਾ ਇਹ। ਆਹੋ, ਇਹ ਤਾਂ ਸੱਚੀ ਮੈਨੂੰ ਭੁਲੇਖਾ ਹੀ ਨਹੀਂ, ਕਾਲਾ ਭੂਰਾ ਰੰਗ ਆ। ਮੈਂ ਤੈਨੂੰ ਕਹੀ ਜਾਂਦੀ ਸੀ ਭੂਰਾ ਵਾ। ਨਹੀਂ, ਮੈਂ ਕਾਲਾ ਹੀ ਕਹਿੰਦੀ ਸੀ, ਤੂੰ ਭੂਰਾ ਕਹਿੰਦਾ ਸੀ ਸੱਚ, ਹਨਾ। ਚਲੋ ਜੀ, ਆ ਜਾਓ ਜੀ। ਮੇਰੇ ਮੁੰਡੇ ਨੂੰ lipstick ਦਾ ਕਲਰ ਨਹੀਂ ਪਸੰਦ। ਤੇ ਬੱਚਿਆਂ ਦਾ ਕਿਹਾ ਮੰਨਣਾ ਹੀ ਪੈਂਦਾ, ਤੇ ਮੈਂ ਇਹ lipstick ਕਦੀ ਨਹੀਂ ਲਾਉਣੀ। ਕੱਲ੍ਹ ਮੈਂ ਲੈ ਕੇ ਆਈ। ਇਹ ਹਜੇ ਵੀ ਮੇਰੀ lipstick ਹੀ ਦੇਖੀ ਜਾਂਦਾ, ਦੇਖਿਓ। ਨਹੀਂ ਲਾਉਂਦੀ ਮੈਂ ਜ਼ਿੰਦਗੀ 'ਚ ਕਦੀ ਵੀ ਇਹ ਕਲਰ ਨਹੀਂ ਲੈਣਾ ਜਿਹੜੇ ਮੇਰੇ ਮੁੰਡੇ ਨੂੰ ਨਹੀਂ ਪਸੰਦ। Okay, done. ਹੁਣ ਜੀ ਮੈਂ ਚੱਲੀ ਮਨਵੀਰ ਨਾਲ ਫੇਰ ਸ਼ਹਿਰ ਨੂੰ। ਅੱਕ ਗਈ ਮੈਂ ਸੱਚੀ ਸ਼ਹਿਰ ਜਾ ਜਾ ਕੇ, ਜਾ ਜਾ ਕੇ। ਇਹਨੂੰ ਮੈਂ ਇਕੱਲੇ ਨੂੰ ਭੇਜ ਦਿੱਤਾ, ਇਹਨੇ ਕੋਈ ਨਾ ਕੋਈ ਫੇਰ ਉੱਦਾਂ ਦਾ ਕੱਪੜਾ ਚੱਕ ਕੇ ਆ ਜਾਣਾ। ਕੱਲ੍ਹ ਵੀ ਮੈਂ ਇਹਨੂੰ ਕਿੰਨਾ ਫੋਰਸ ਕੀਤਾ, ਮੈਂ ਕਿਹਾ, "ਮਨਵੀਰ, ਆਹ ਜਿਹੜੇ ਲੋਵਰ ਲਏ ਆ, ਇਹ ਵੀ ਚੈੱਕ ਕਰ ਲੈ, ਪਾ ਕੇ ਦੇਖ ਲੈ।" "ਨਹੀਂ ਮੰਮਾ, ਸਹੀ ਹੋਣਾ ਹੈ, ਨਹੀਂ ਮੰਮਾ, ਸਹੀ ਹੋਣਾ ਹੈ।" ਮੇਰੀ ਗੱਲ ਵੀ ਮੰਨ ਲਿਆ ਕਰ ਏਦਾਂ ਦੀ। ਮੈਂ ਤੇ ਇਹਦੀ ਮੰਨੀ ਆ। ਦੇਖੋ, ਮੈਂ lipstick ਉਹ ਚੇਂਜ ਕਰਾਉਣ ਚੱਲੀ ਆਂ। ਇਹ ਵਾਲੀ ਸੀ ਉਹ lipstick ਪਿੰਕ, ਇਹ ਵਾਲੀ ਸੀ ਪਿੰਕ।
ਇਹ ਪਿੰਕ lipstick ਸੀਗੀ ਜਿਹੜੀ ਮੈਂ ਲੈ ਕੇ ਆਈ, ਤੇ ਹੁਣ ਮੈਂ ਇਹਦੇ ਨਾਲ ਦੀ ਰੈੱਡ ਲੈ ਕੇ ਆਈ ਸੀਗੀ। ਤੇ ਜਨਾਬ ਜੀ, ਇਹ ਸਹੀ ਹੈ ਭਾਜੀ? ਭਾਜੀ, ਸਹੀ ਹੈ ਇਹ? ਇਹ ਕਹਿੰਦਾ ਸਹੀ ਹੈ। ਆਹ ਨਹੀਂ ਲਾਉਣੀ ਕਹਿੰਦਾ ਕਦੀ। ਹੁਣ ਮੈਂ ਲੈ ਕੇ ਜਾਊਂਗੀ, ਵੈਸੇ ਮੈਂ ਓਪਨ ਕਰ ਲਈ।
ਚਲਿਏ।
ਭਾਜੀ ਜਾਣਦੇ ਆ, ਜੇ ਮੁੜੂਗੀ ਠੀਕ ਹੈ, ਨਾ ਮੁੜੂ ਤਾਂ ਨਾ ਸਹੀ, ਹਨਾ?
ਉਹ ਜਿੰਦਾ ਨਹੀਂ ਲੱਗ ਜਾਣਾ, ਬਾਬੇ ਨੇ ਚਾਹ ਲੈਣਾ ਹੋਣਾ।
ਇੰਨਾ ਦਿਮਾਗ ਘੁੰਮਿਆ ਹੋਇਆ ਵੀ ਮੈਂ ਚੱਪਲ ਪਾ ਕੇ ਚੱਲੀ।
ਮੰਮਾ, ਮੈਂ ਲੋਅਰ ਨਹੀਂ ਲੈਣਾ, ਇੱਕ ਪੈਂਟ ਹੀ ਲੈਣੀ ਆ ਬਸ।
ਯਾਰ, ਇੱਕ ਲੋਵਰ ਹੋਰ ਲੈ ਲਈ ਭਰਾਵਾ ਮੇਰਿਆ।
ਬਸ ਥੋੜੇ ਦਿਨ ਪਾ ਕੇ ਲੈ ਲਵਾਂਗੇ, ਇੰਨੀ ਕਾਹਲੀ ਕਾਹਤੋਂ? ਉਹ ਜੇ ਇੰਦਰ ਹੋਣਾ ਜਦੋਂ ਪੈਸੇ ਦੇਣੇ, ਉਹ ਆ ਲੈਣ ਤੋਂ ਬਾਅਦ ਲੈ ਲਾਂਗੇ।
ਤਾਂ ਗੱਲ ਕੀ ਆ, ਦੋ ਪ੍ਰੋਗਰਾਮ ਆ, ਕੀ ਪਾਉਂਗਾ? ਇੱਕ ਲੋਵਰ ਲੈਣੀ, ਇੱਕ ਪੈਂਟ ਲੈਣੀ ਚੇਂਜ ਕਰਾ ਕੇ। ਆਖੇ ਲੱਗਦੀਆਂ ਕਿਤੇ ਉਹ ਅੱਜ ਕੱਲ ਦੀਆਂ? ਗਾਲ ਵੀ ਨਹੀਂ ਕੱਢ ਸਕਦੀ ਚੈਨਲ ਤੇ, ਹੋਰ ਮੇਰਾ ਹੀ ਰੋਸਟ ਹੋਣ ਲੱਗ ਪਊਗਾ ਫ੍ਰੀ ਦੇ ਵਿੱਚ। ਦੇਖਿਓ ਦੇਖਿਓ, ਕੈਂਡੀ ਚੇਤੇ ਆ ਗਈ ਉਹਨੂੰ ਦੇਖ ਕੇ ਕੈਂਡੀ। ਬੱਦਲ ਹੋ ਗਿਆ ਫੇਰ ਅੱਜ, ਹਨਾ? ਹਨਾ ਮਨੀ?
ਸੋਹਣਾ ਹੀ ਆ।
ਹੈ ਮੌਸਮ ਦੇਖ ਲਾ ਫੇਰ ਬੱਦਲ ਵਾਲਾ।
ਗੱਡੀ ਚਲਾਉਂਦੇ ਮੀਂਹ ਆ ਜਾਵੇ।
ਰਾਤੀ ਵੀ ਗੱਡੀ ਚਲਾਉਂਦੇ ਮੀਂਹ ਆਇਆ ਸੀ, ਹਨਾ?
ਜਾ।
ਹੁਣ ਆਪਾਂ ਲੈ ਲਈ ਉੱਥੋਂ ਲੋਸ਼ਨ, ਫਿਰ ਚੱਲੀਏ। ਕਈ ਬੁੜੇ ਵੀ ਕਿੰਨੇ ਠਰਕੀ ਆ, ਹਨਾ ਮਨੀ? ਕਿੰਨੇ ਧਿਆਨ ਨਾਲ ਦੇਖ ਕੇ ਜਾਂਦਾ, ਨਾਲੇ ਅੱਖਾਂ ਕਿੱਦਾਂ ਕਰਦਾ ਗੰਦਾ ਜਿਹਾ। ਸਹੀ ਕਿ ਨਹੀਂ? ਬੁੜਾ ਸਕੂਟਰੀ ਤੇ ਸੀਗਾ ਤੇ ਉਹ ਮਨੀ ਸਾਹਮਣੇ ਦੇਖ ਕੇ ਸਕੂਟਰੀ ਨਹੀਂ ਚਲਾਉਂਦੇ, ਮੇਰੇ ਵੱਲ ਹੀ ਦੇਖੀ ਜਾਂਦੇ ਆ, ਅੱਖਾਂ ਕਿੱਦਾਂ ਕਰੀ ਜਾਂਦੇ ਸੀ। ਦੇਖ ਲਓ, ਕਈ ਬੁੜੇ ਵੀ ਕਿੰਨੇ ਠਰਕੀ ਹੁੰਦੇ ਨਾ ਕਈ, ਮੀਨਸ ਕਿ ਗਲਤ ਵਰਡ ਯੂਜ਼ ਕਰਨ ਦੇ ਮੈਂ ਠਰਕੀ, ਬਟ ਠਰਕੀਆਂ ਲਈ ਠਰਕੀ ਵਰਡ ਹੀ ਯੂਜ਼ ਹੋਊਗਾ, ਹੋਰ ਕਿਹੜਾ ਕਰ ਸਕਦੇ ਆ। ਮੈਂ ਜੀ lipstick ਚੇਂਜ ਕਰ ਲਈ ਜਿਹੜੀ ਮਨਵੀਰ ਨੂੰ ਨਹੀਂ ਸੀ ਪਸੰਦ। ਜਿਹੜਾ ਇਹਨੂੰ ਕਲਰ ਪਸੰਦ ਸੀ ਮੈਂ ਉਹ ਲੈ ਲਿਆ lipstick ਦਾ, ਕਾਫੀ ਕਲਰ ਲਿਆ ਮੈਂ, ਰੈੱਡ ਤੇ ਵਾਲਾ ਮੈਂ ਲਿਆਈ ਸੀ। ਮੈਂ ਇਹਦੇ ਕਹਿਣ ਤੇ lipstick ਚੇਂਜ ਕਰ ਲਈ। ਇਹਨੇ ਮੇਰੇ ਕਹਿਣ ਤੇ ਜਿਹੜੇ ਲੋਵਰ ਮੈਨੂੰ ਮਤਲਬ ਕਿਤੇ ਲੂਜ਼ ਸੀ ਜਾਂ ਕਿੱਦਾਂ, ਇਹਨੇ ਉਹ ਚੀਜ਼ ਲਈ ਜਿਹੜੀ ਮੈਨੂੰ ਪਸੰਦ ਸੀ। ਸ਼ਰਟਾਂ ਤੇ ਜੀਨਸ, ਦੋ ਸ਼ਰਟਾਂ, ਇੱਕ ਜੀਨਸ, ਇੱਕ ਲੋਵਰ, ਮੈਂ ਉਹ ਚੇਂਜ ਕਰਕੇ ਇਹਨੂੰ ਉਹ ਲੈਤੇ। ਦੋ ਕੁ ਲੋਵਰ ਹੋਰ ਲਏ ਸੀਗੇ, ਮਤਲਬ ਜਿਹੜੇ ਨਹੀਂ ਸੀ, ਜ਼ਿਆਦਾ ਹੀ ਲੂਜ਼ ਸੀ, ਉਹ ਚੇਂਜ ਕਰ ਲਏ ਆਪਾਂ। ਪੁੱਤ ਨੇ ਮਾਂ ਦੀ ਪਸੰਦ ਦੀਆਂ ਚੀਜ਼ਾਂ ਲੈ ਲਈਆਂ, ਮਾਂ ਨੇ ਪੁੱਤ ਦੇ ਪਸੰਦ ਦੀਆਂ ਚੀਜ਼ਾਂ ਲੈ ਲਈਆਂ। ਆਲ ਰਾਈਟ, ਸਹੀ ਸਹੀ।
ਰਾਈਟ।
ਜਦੋਂ ਵਹੁਟੀ ਲਿਆਉਣੀ ਉਦੋਂ ਵੀ ਇਦਾਂ ਹੀ ਕਰੂੰਗਾ। ਦੇਖੀ ਹੁਣ, ਦੇਖੀ ਮੂੰਹ ਇਹਦਾ।
ਉਦੋਂ ਪਤਾ ਨਹੀਂ, ਉਦੋਂ ਦੀ ਉਦੋਂ ਦੇਖਾਂਗੇ, ਉਦੋਂ ਉਦੋਂ ਹੀ ਇਹੀ ਹੋਊਗਾ।
ਹਾਂ ਹਾਂ, 10 ਕੁ ਸਾਲਾਂ ਤੱਕ ਇਹੀ ਗਾਣਾ ਗਾਈਂ, ਮੁੰਡਾ ਟੌਰ ਨਾਲ ਛੜਾ। ਸਹੀ ਕਿ ਨਹੀਂ?
ਜ਼ਿਆਦਾ ਹੀ ਟਾਈਮ ਕਹਿ ਦਿੱਤਾ ਤੁਸੀਂ।
ਅੱਛਾ, ਤੂੰ 10 ਸਾਲ ਨਹੀਂ ਪਾਉਣੇ?
ਨਾ।
ਹਾਂ, ਕਹਿੰਦਾ ਮੈਂ 10 ਸਾਲ ਨਹੀਂ ਪਾਉਣੇ, ਮਤਲਬ ਕਿ ਮੈਂ ਯੰਗ ਏਜ 'ਚ ਸੱਸ ਬਣ ਜਾਊਂਗੀ, ਹੈ ਨਾ? Thank you so much ਮੈਨੂੰ ਜਲਦੀ ਸੱਸ ਬਣਾਉਣ ਲਈ, ਕਿਉਂਕਿ ਮੈਂ ਖੁਦ ਚਾਹੁੰਦੀ ਕਿ ਮੈਂ ਤੈਨੂੰ 23-24 ਸਾਲ ਦੇ ਦੀ ਤੇਰੀ ਮੈਰਿਜ ਕਰਦਾਂ।
ਲੈ ਲੈ ਲੈ, ਆਂਟੀਆਂ ਕਿੰਨੀਆਂ।
ਮਨੀ, ਲੋਸ਼ਨ, ਲੋਸ਼ਨ ਲੈ ਲਈਏ ਜੀ ਇੱਥੋਂ। ਦੇਖਦੇ ਕਿਹੜਾ ਲੈ ਕੇ ਆਉਂਦੇ ਆ ਸਨਸਕ੍ਰੀਨ ਲੋਸ਼ਨ।
ਲੈ ਆਓ।
ਅਸੀਂ ਜੇ ਇੱਥੇ ਰੁਕੇ ਸੀ ਮਾਂ ਪੁੱਤ, ਆ ਸਰਦਾਰ ਮੁੰਡੇ ਕੋਲ ਹੀ ਅਸੀਂ ਡੋਸਾ ਖਾਂਦੇ ਹੁੰਦੇ ਆ, ਤੇ ਇਹਦੇ ਕੋਲ ਰੁਕੇ ਸੀ। ਅਸੀਂ ਕਿਹਾ ਡੋਸਾ ਖਾ ਲੈਂਦੇ ਮਾਂ ਪੁੱਤ। ਇਹ ਸ਼ਾਮ ਨੂੰ ਹੀ ਰੇਹੜੀ ਲਾਉਂਦਾ ਇਹੋ ਵੀਰ ਇੱਥੇ, ਦੁਪਹਿਰ ਨੂੰ ਜਾਂ ਸਵੇਰ ਨੂੰ ਨਹੀਂ ਹੁੰਦਾ, ਸ਼ਾਮ ਨੂੰ ਹੀ ਹੁੰਦਾ। ਉਹ ਪਰਾਂ ਖੜੇ ਆ ਭਾਜੀ, ਇੱਕ ਆ ਵੀ ਉਹਨਾਂ ਨਾਲ ਦੀ ਆ ਮੇਰੇ ਖਿਆਲ 'ਚ। ਨਹੀਂ, ਇੱਕ ਖਾਣ ਆਏ ਸੀ, ਉਹ ਵਾਲੇ ਆ ਸਰਦਾਰ। ਤੇ ਇਹ ਦੇਖੋ, ਅੱਜ ਫੇਰ ਹਨੇਰ ਆ ਗਿਆ, ਹਨੇਰ ਵੀ ਥੋੜਾ। ਡੋਸਾ ਡੂਸਾ ਜੀ ਖਾਧਾ ਹੀ ਨਹੀਂ ਗਿਆ, ਹਨੇਰ ਬਹੁਤ ਆ ਗਿਆ। ਉਹ ਮੁੰਡੇ ਨੇ ਰੇਹੜੀ ਚੱਕ ਦਿੱਤੀ, ਕਹਿੰਦਾ ਵੀ ਮਿੱਟੀ ਪੈ ਜਾਣੀ ਆ, ਕੋਈ ਤੁਹਾਨੂੰ ਉਹ ਮਤਲਬ ਖਾਣ ਦੇ ਵਿੱਚ ਵੀ ਟੇਸਟ ਨਹੀਂ ਆਉਣਾ, ਕਿਰਕੀ ਆਉਣੀ ਆ, ਸੋ ਤੁਸੀਂ ਫੇਰ ਆ ਜਿਓ ਕਿਤੇ। ਤੇ ਉਹ ਇਹ ਮੁੰਡੇ ਨੂੰ ਅਸੀਂ ਅੱਗੇ ਵੀ ਮੈਂ ਤੇ ਮੇਰੇ ਹਸਬੈਂਡ ਨੇ ਨਾ ਗੱਲਾਂ ਕਰਦੇ ਰਹਿੰਦੇ ਹੁੰਦੇ ਵੀ ਇੱਧਰ ਹੀ ਸਹੀ ਆ, ਵਧੀਆ ਵੀਰੇ ਤੂੰ ਕੰਮ ਖੋਲ੍ਹਿਆ ਜਾਂ ਕਿੱਦਾਂ। ਤੇ ਮੈਂ ਉਹਨੂੰ ਦੱਸਣ ਲੱਗ ਪਈ, ਮੈਂ ਕਿਹਾ ਵੀਰੇ ਵੀ ਇਹ ਵੀ ਮੇਰਾ ਪੁੱਤ ਆ, ਮਨਵੀਰ ਆ ਮੇਰਾ ਬੇਟਾ, ਅਸੀਂ ਵੀ ਇਹਨੂੰ ਇੱਧਰ ਹੀ ਗਾਵਾਂ ਪਾ ਕੇ ਦਿੱਤੀਆਂ ਵੀ ਅਸੀਂ ਇੱਧਰ ਹੀ ਕੰਮ ਸ਼ੁਰੂ ਕਰਨਾ। ਉਹ ਦੇਖਣ ਲੱਗ ਪਿਆ ਮੇਰੇ ਮੂੰਹ ਵੱਲ। ਕੀ ਕਹਿੰਦਾ ਸੀ ਮਨੀ? ਕਹਿੰਦਾ, ਇਹ ਤੁਹਾਡਾ ਬੇਟਾ ਵਾ?
ਤੁਹਾਡਾ ਬੇਟਾ।
ਕਹਿੰਦਾ, ਅੱਛਾ। ਕਹਿੰਦਾ ਉਹਨੇ ਸੋਚਿਆ ਵੀ ਸ਼ਾਇਦ ਮੈਂ ਇਹਦੀ ਵੱਡੀ ਭੈਣ ਆ ਮਨਵੀਰ ਦੀ, ਵੀ ਉਹਨੂੰ ਏਦਾਂ ਫੀਲ ਹੋਇਆ ਵੀ ਮੈਂ ਇਹਦੀ ਵੱਡੀ ਭੈਣ ਆ। ਮੈਂ ਕਿਹਾ ਨਹੀਂ, ਮੇਰਾ ਬੇਟਾ। ਮੈਂ ਕਿਹਾ ਇਹੋ ਵੀ ਟੱਚ ਵੁੱਡ, ਵੀ 19ਵਾਂ ਸਾਲ ਲੱਗਾ ਹੋਇਆ ਮੈਂ ਕਿਹਾ ਇਹਨੂੰ, ਤੇ ਗਾਵਾਂ ਲੈ ਕੇ ਦਿੱਤੀਆਂ। ਕਹਿੰਦਾ ਨਹੀਂ ਨਹੀਂ, ਇੱਧਰ ਹੀ ਕਹਿੰਦਾ ਖੋਲ੍ਹ ਕੇ ਦੋ ਕੰਮ। ਮੈਂ ਹੁਣ ਕਹਿੰਦਾ ਮਤਲਬ ਕਿ ਗੂਗਲ ਤੇ ਵੀ ਪਾਇਆ ਹੈ ਨਾ, ਗੂਗਲ ਤੇ ਵੀ ਪਾਇਆ, ਕਹਿੰਦਾ ਜ਼ੋਮੈਟੋ ਵਾਲਿਆਂ ਨਾਲ ਵੀ ਮੈਂ ਕਰਕੇ ਮੈਂ ਇੱਧਰ ਹੀ ਆਪਣਾ ਕੰਮ ਜਿਹੜਾ ਹੋਰ ਵੀ ਅੱਗੇ ਵਧਾਉਣਾ। ਤੇ ਸਹੀ ਗੱਲ ਆ, ਇੱਥੇ ਹੀ ਰਹਿਣਾ ਚਾਹੀਦਾ। ਦੇਖ ਲਓ ਕਿੰਨਾ ਹਨੇਰਾ ਆ ਗਿਆ ਨਾ। ਆ ਵੀਡੀਓ ਵਿੱਚ ਤੇ ਮਤਲਬ ਕਿ ਦਿਖਣ ਦਿਆ ਨਾ, ਲੋ ਜਿਹੀ ਦਿਖਣ ਡਈ ਹੈ ਨਾ ਮਨੀ, ਉਦਾਂ ਮਤਲਬ ਕਿ ਜਿਹਨੂੰ ਕਹਿ ਦੋ ਨਾ, ਹਨੇਰ ਜਿਹਾ ਪੈ ਗਿਆ, ਹਨੇਰ ਜਿਹਾ। ਇਹਦੇ ਵਿੱਚ ਅਜੇ ਲਾਈਟਾਂ ਲੂਈਟਾਂ ਕਰਕੇ ਲੋ ਦਿਖਣ ਡਈ ਆ, ਉਦਾਂ ਹਨੇਰ ਆ। ਆ ਵੀ ਉਦਾਂ ਹਨੇਰੀ ਨਾਲ ਡਿੱਗਿਆ ਰੁੱਖ ਹਨਾ। ਹਾਏ, ਕਿੰਨੀ ਲੱਦੀ ਹੋਈ ਟਰਾਲੀ ਹਨਾ।
SBS ਨਗਰ, ਜੋਤੀ ਮਾਸੀ ਹੋਣਾਂ ਜਾਣੀ ਆ।
SBS ਨਗਰ ਕਈ ਪਾਸੇ ਹੀ ਆ ਕੱਲੇ।
SBS ਨਗਰ ਜੋ ਸ਼ਹੀਦ ਭਗਤ ਹਾਂ, ਮੁਕੰਦਪੁਰ ਜ਼ਿਲ੍ਹਾ ਆ ਪੈਂਦਾ SBS ਨਗਰ।
ਮੁਕੰਦਪੁਰ? ਓਕੇ।
ਮੁਕੰਦਪੁਰ ਨੂੰ।